ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਸਾਡੀ ਸਾਰੀ ਪਾਰਟੀ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਜੇ ਆਪਾਂ ਗੱਲ ਕਰ ਲਈਏ, ਇੱਥੋਂ ਦਾ ਅਲੌਕਿਕ ਦ੍ਰਿਸ਼ ਦੇਖ ਕੇ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ ਕਿ ਗੁਰੂ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ। ਗੁਰੂ ਦੀ ਸਿੰਘਾਂ 'ਚ ਕੋਈ ਕਮੀ ਨਹੀਂ ਹੈਗੀ, ਕੋਈ ਜੋਸ਼ 'ਚ ਕਮੀ ਨਹੀਂ, ਕੋਈ ਜਜ਼ਬੇ 'ਚ ਕਮੀ ਨਹੀਂ ਹੈਗੀ।
ਵਾਹ।
ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਆਮ ਇਨਸਾਨਾਂ ਤੋਂ ਸਿੰਘ ਸਜਿਆ, ਸਾਨੂੰ ਕੌਰ ਬਣਾਇਆ, ਧੀਆਂ ਨੂੰ ਸਾਨੂੰ ਇੱਕ ਵੱਖਰਾ ਸਥਾਨ ਬਖਸ਼ਿਆ, ਸਮਾਜ 'ਚ ਇੱਕ ਪਛਾਣ ਬਖਸ਼ੀ ਜਿਹੜੀ ਸਮਾਜ 'ਚ ਪਛਾਣ ਦੀ ਸਾਨੂੰ ਲੋੜ ਸੀਗੀ, ਸਾਨੂੰ ਸਿੱਖ ਬਣਾਇਆ। ਅਸੀਂ ਜਿੰਨਾ ਧੰਨਵਾਦ ਕਰ ਲਈਏ ਦਸ਼ਮੇਸ਼ ਪਿਤਾ ਦਾ ਓਨਾ ਥੋੜ੍ਹਾ ਹੈ, ਕਿਉਂਕਿ ਉਹਨਾਂ ਨੇ ਸਾਰਾ ਸਰਬੰਸ ਹੀ ਵਾਰਤਾ। ਚਾਰ ਸਾਹਿਬਜ਼ਾਦੇ ਵਾਰਤੇ, ਪਿਤਾ ਜੀ ਨੇ ਸ਼ਹਾਦਤ ਦੇ ਦਿੱਤੀ, ਮਾਤਾ ਗੁਜਰੀ ਜੀ ਨੇ ਸ਼ਹਾਦਤ ਦੇ ਦਿੱਤੀ ਕਿ ਸਾਡਾ ਖਾਲਸਾ ਪੰਥ ਸਲਾਮਤ ਰਹਿਣਾ ਚਾਹੀਦਾ ਹੈ, ਅਸੀਂ ਰਹੀਏ ਨਾ ਰਹੀਏ। ਸੋ ਇਹੋ ਜਿਹੀ ਸ਼ਹਾਦਤ ਕਿਤੇ ਵੀ ਕਿਸੇ ਵੀ ਕੌਮ 'ਚ ਦੇਖਣ ਨੂੰ ਨਹੀਂ ਮਿਲਦੀ। ਸਾਡਾ ਧਰਮ ਹੈ ਜਿਹਦੇ 'ਚ ਇਹ ਸ਼ਹਾਦਤ ਦੇਖਣ ਨੂੰ ਮਿਲਦੀ ਹੈ। ਬਹੁਤ ਦੂਰੋਂ ਦੂਰੋਂ ਲੋਕੀ ਗੱਲਾਂ ਕਰਦੇ ਨੇ ਸਾਡੇ ਧਰਮ ਦੀਆਂ। ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਇਸ ਧਰਮ ਦੇ ਬੱਚੇ ਹਾਂ। ਅੱਜ ਮੈਂ ਸਾਰੀਆਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੀ ਹਾਂ, ਸਾਰੀਆਂ ਧੀਆਂ ਪੁੱਤਰਾਂ ਵਾਲਿਓ, ਬੱਚਿਆਂ ਵਾਲਿਓ, ਆਪਦੇ ਬੱਚਿਆਂ ਨੂੰ ਹੋਰ ਕੁਝ ਸਿਖਾਇਓ ਨਾ ਸਿਖਾਇਓ, ਕਿਉਂਕਿ ਦੁਨਿਆਵੀ ਚੀਜ਼ਾਂ ਬੱਚਿਆਂ ਨੇ ਸਕੂਲਾਂ ਤੋਂ, ਕਾਲਜਾਂ ਤੋਂ ਬਹੁਤ ਸਿੱਖ ਲੈਣੀਆਂ, ਪਰ ਉਹਨਾਂ ਨੂੰ ਸਿੱਖੀ ਜ਼ਰੂਰ ਸਿਖਾਇਓ। ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ, ਮਾਈ ਭਾਗੋ ਜੀ ਦੀਆਂ, ਜੱਸਾ ਸਿੰਘ ਆਹਲੂਵਾਲੀਆ ਜੀ ਦੀਆਂ ਸਿੱਖਿਆ ਜ਼ਰੂਰ ਦਿਓ, ਉਹਨਾਂ ਨੂੰ ਸਾਖੀਆਂ ਜ਼ਰੂਰ ਸੁਣਾਇਓ। ਤਾਂ ਹੀ ਸਾਡੇ ਬੱਚੇ ਨੇ ਜਿਹੜੇ ਉਹ ਸੂਰਮੇ ਪੈਦਾ ਹੋਣਗੇ। ਸਾਡੀ ਕੌਮ ਸੀ ਜਿਹੜੀ, ਉਹ ਹਮੇਸ਼ਾ ਜਾਣੀ ਜਾਂਦੀ ਹੈ ਕਿ ਮਜਲੂਮਾਂ ਤੇ ਕੋਈ ਜ਼ੁਲਮ ਹੋਵੇ ਤਾਂ ਸਾਡੀ ਕੌਮ ਹਮੇਸ਼ਾ ਖੜੀ ਹੋ ਜਾਂਦੀ ਹੈ। ਉਹੀ ਜੋਸ਼, ਉਹੀ ਜਜ਼ਬਾ ਆਪਣੇ ਬੱਚਿਆਂ 'ਚ ਪੈਦਾ ਕਰੋ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਦੇਖ ਕੇ, ਜਦੋਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਨੇ ਕੇਸ ਰੱਖੇ ਨੇ, ਜੂੜੇ ਰੱਖੇ ਨੇ, ਧੀਆਂ ਨੇ ਗੁੱਤਾਂ ਗੁੰਦੀਆਂ ਨੇ। ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਅੱਜ ਵੀ ਇਹੋ ਜਿਹੀਆਂ ਮਾਵਾਂ ਹੈਗੀਆਂ ਨੇ ਜਿਹੜੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਕੇ ਰੱਖਦੀਆਂ। ਸੋ ਬਹੁਤ ਉੱਚਾ ਸੁੱਚਾ ਧਰਮ ਹੈ। ਅਸੀਂ ਜਿੰਨਾ ਜਿੰਨੀ ਵਾਰ ਵੀ ਸ਼ੁਕਰਾਨਾ ਮਾਲਕ ਦਾ ਕਰੀਏ ਥੋੜਾ। ਸਾਨੂੰ ਦਸ਼ਮੇਸ਼ ਪਿਤਾ ਜੀ ਨੇ ਸ਼ਬਦ ਰੂਪੀ ਗੁਰੂ ਦਿੱਤੇ, ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਨਾਲ ਜੋੜਿਆ ਕਿ ਤੁਸੀਂ ਇਹਨਾਂ ਦੀ ਸੇਧ ਲੈ ਕੇ ਚੱਲਣਾ ਹੈ। ਅੱਜ ਵੀ ਕੋਈ ਖੁਸ਼ੀ ਹੋਵੇ, ਕੋਈ ਗਮੀ ਹੋਵੇ, ਆਪਾਂ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੁੰਨੇ ਆ, ਉਹਨਾਂ ਦਾ ਸ਼ੁਕਰਾਨਾ ਕਰਦੇ ਆ। ਸੋ ਇਹਨਾਂ ਦੀ ਰਸਤੇ ਤੇ, ਇਹਨਾਂ ਦੇ ਦਰਸਾਏ ਹੋਏ ਮਾਰਗ ਤੇ ਆਪਾਂ ਚੱਲਣਾ, ਤਾਂ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ। ਜੇ ਮੈਂ ਗੱਲ ਕਰ ਲਾਂ ਇਹੋ ਜਿਹੇ ਸਮਾਗਮਾਂ ਦੀ, ਮੈਨੂੰ ਲੱਗਦਾ ਜਿੰਨਾ ਵੀ ਪੰਥ ਦਾ ਪ੍ਰਚਾਰ ਹੋਵੇ ਉਨਾ ਹੀ ਥੋੜਾ। ਜਿੰਨਾ ਵੀ ਆਪਾਂ ਆਪਣੇ ਬੱਚਿਆਂ ਨੂੰ ਪੰਥ ਨਾਲ ਜੋੜ ਲਈਏ ਉਨਾ ਹੀ ਥੋੜਾ। ਬਹੁਤ ਵਧੀਆ ਅੱਜ ਉਪਰਾਲਾ ਬਾਬਾ ਜੀ ਵੱਲੋਂ ਕੀਤਾ ਗਿਆ। ਬਹੁਤ ਦੇਖ ਕੇ ਖੁਸ਼ੀ ਹੁੰਦੀ ਹੈ ਮਨ ਨੂੰ ਵੀ ਸੰਗਤਾਂ ਦਾ ਪਿਆਰ ਇੰਨਾ ਕਿ ਕਹਿਣ ਦੀ ਕੋਈ ਗੱਲ ਨਹੀਂ, ਕੋਈ ਜਗ੍ਹਾ ਨਹੀਂ ਬੈਠਣ ਨੂੰ, ਫਿਰ ਫਿਰ ਵੀ ਸੰਗਤਾਂ ਤੁਰੀਆਂ ਆ ਰਹੀਆਂ ਨੇ। ਸੋ ਬਹੁਤ ਵਧਾਈ ਦੇ ਪਾਤਰ ਨੇ ਬਾਬਾ ਜੀ ਵੀ, ਸਾਰੀ ਉਹਨਾਂ ਦੇ ਟਰਸਟ ਦੀ ਟੀਮ। ਇਹੋ ਜਿਹੇ ਪ੍ਰੋਗਰਾਮ ਪੰਜਾਬ 'ਚ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ, ਵੱਧ ਤੋਂ ਵੱਧ ਆਪਣੇ ਧਰਮ ਦਾ ਪ੍ਰਚਾਰ ਹੋਵੇ। ਆਪਣੇ ਲੋਕ ਆਪਸੀ ਭਾਈਚਾਰਾ ਜਿਹੜਾ ਉਹ ਇਹਨਾਂ ਸਮਾਗਮਾਂ ਕਰਕੇ ਜੁੜਿਆ ਰਹਿੰਦਾ, ਬਣਿਆ ਰਹਿੰਦਾ। ਆਪਾਂ ਇੱਕ ਦੂਸਰੇ ਨੂੰ ਮਿਲਦੇ ਹਾਂ, ਕੋਈ ਦੁੱਖ ਸੁੱਖ ਹੋਵੇ ਉਹ ਵੀ ਸਾਂਝਾ ਕਰਦੇ ਹਾਂ। ਸੋ ਜਿਹੜਾ ਆਪਸੀ ਭਾਈਚਾਰਾ ਉਹ ਬਣਿਆ ਰਹੇਗਾ ਤਾਂ ਹੀ ਪੰਜਾਬ ਦੀ ਤਰੱਕੀ ਹੋਊਗੀ, ਪੰਜਾਬ ਖੁਸ਼ਹਾਲ ਹੋਊਗਾ। ਮੁੱਖ ਮੰਤਰੀ ਸਾਹਿਬ ਵੀ।